ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਅੱਜ ਦੀ ਜੋ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰ ਰਹੇ ਹਾਂ, ਇਹ ਬਾਈ ਆਪਣੇ ਕੋਲੇ ਪਾਊਡਰ ਲੈਣ ਆਏ ਆ। ਇੱਕ ਝੋਟੀ ਇਹਨਾਂ ਦੀ ਸੂਣ ਵਾਲੀ ਆ, ਦੋ ਮਹੀਨੇ ਰਹਿੰਦੇ ਸੂਣ 'ਚ। ਇੱਕ ਮੱਝ ਸੱਜਰ ਸੂਈ ਆ, ਤਕਰੀਬਨ ਵੀਹ ਬਾਈ ਦਿਨ ਹੋ ਗਏ ਸੂਈ ਨੂੰ। ਉਹਦੇ ਵੀ ਦੁੱਧ ਦੀ ਕਪੈਸਿਟੀ ਜ਼ਿਆਦਾ ਆ, ਪਰ ਦੁੱਧ ਘੱਟ ਦੇ ਰਹੀ ਆ ਉਹ। ਪਰ ਉਹਨੇ ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ, ਐਤਕੀ ਦੁੱਧ ਮਤਲਬ ਬਾਈ ਤੋਂ ਪੁੱਛਦੇ ਆਪਾਂ ਕਿੰਨਾ ਦੇ ਰਹੀ ਆ। ਤੁਹਾਡੇ ਨਾਲ ਗੱਲਬਾਤ ਕਰਾਉਣੀ ਆ ਬਾਈ ਦੀ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ ਕੀ ਹੈ ਜੀ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਪਿੰਡ ਮੇਰਾ ਹਰਾਜ ਹੈ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਹਾਂਜੀ। ਪਿੰਡ ਹਰਾਜ, ਜ਼ਿਲ੍ਹਾ ਫਿਰੋਜ਼ਪੁਰ। ਨਾਮ ਹਰਜੀਤ ਸਿੰਘ ਜੀ?
ਬਲਜੀਤ ਸਿੰਘ ਜੀ।
ਬਲਜੀਤ ਸਿੰਘ ਨਾਮ ਬਾਈ ਦਾ। ਬਾਈ ਜੀ, ਆਪਣੀ ਜਿਹੜੀ ਮੱਝ ਸੱਜਰ ਸੂਈ ਆ, ਦੁੱਧ ਕਿੰਨਾ ਦੇ ਰਹੀ ਆ ਹੁਣ?
ਇਸ ਟਾਈਮ ਸੱਤ ਅੱਠ ਕਿਲੋ ਦੇ ਰਹੀ ਹੈ, ਪਿਛਲੇ ਸਾਲ ਉਸਨੇ ਬਾਰਾਂ ਤੇਰਾਂ ਕਿਲੋ ਦਿੱਤਾ ਜੀ।
ਪਿਛਲੇ ਸਾਲ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਜੀ, ਐਤਕੀ ਸੱਤ ਅੱਠ ਕਿਲੋ ਤੋਂ ਵੱਧ ਨਹੀਂ ਰਹੀ ਉਹ। ਉਹਦੇ ਵਾਸਤੇ ਆਪਣੇ ਬਾਈ ਜੀ ਪਾਊਡਰ ਲੈਣ ਆਏ ਆ। ਪਾਊਡਰ ਦਾ ਰਿਜ਼ਲਟ ਬਹੁਤ ਟੌਪ ਦਾ। ਪਹਿਲਾਂ ਵੀ ਬਾਈਆਂ ਨੇ ਆਪਣਾ ਰਿਜ਼ਲਟ ਦੇਖਿਆ ਪਾਊਡਰ ਦਾ, ਇਸ ਕਰਕੇ ਇੰਨੀ ਦੂਰ ਦੁਬਾਰਾ ਪਾਊਡਰ ਲੈਣ ਆਏ ਆ। ਤੇ ਜਿਹੜੀ ਦੂਜੀ ਝੋਟੀ ਆਪਣੀ ਜੀ ਬੂਰੀ, ਉਹ 'ਚ ਕਿੰਨਾ ਟਾਈਮ ਰਹਿੰਦਾ ਸੂਣ 'ਚ?
ਉਹਦੇ ਜੀ ਦੋ ਮਹੀਨੇ ਰਹਿ ਗਏ।
ਤੇ ਉਹਦੇ ਕੀ ਕਾਰਨ ਵੀ ਕਾਹਤੋਂ ਲੈਣਾ ਹੈ ਪਾਊਡਰ?
ਉਹ ਲਿੱਸੀ ਹੈ ਜੀ।
ਲਿੱਸੀ ਹੈ।
ਹਾਂਜੀ।
ਪੌਣੇ ਦੋ ਮਹੀਨੇ ਰਹਿੰਦੇ ਸੂਣ 'ਚ ਜੀ, ਉਹ ਲਿੱਸੀ ਆ। ਜਿੱਥੇ ਆਪਾਂ ਨੇਸ਼ਨ ਫੀਡ ਪਾਉਣੇ ਆ, ਮੰਨ ਕੇ ਚੱਲੋ ਵੀ ਆਪਾਂ ਕਿਸੇ ਕੰਪਨੀ ਨੂੰ ਮਾੜਾ ਨਹੀਂ ਕਹਿੰਦੇ ਵੀ ਉਹ ਪਾਉਣੇ ਆ, ਖਰਚਾ ਜ਼ਿਆਦਾ ਹੁੰਦਾ ਆਪਣਾ, ਦੋ ਚਾਰ ਹਜ਼ਾਰ ਰੁਪਈਆ ਲੱਗ ਜਾਂਦਾ। ਉਸ ਦੇ ਮੁਕਾਬਲੇ ਇਹਦਾ ਖਰਚਾ ਬਿਲਕੁਲ ਅੱਧਾ ਇਸ ਪਾਊਡਰ ਦਾ, ਤੇ ਰਿਜ਼ਲਟ ਇਹਦਾ ਟੌਪ ਦਾ। ਇੱਕ ਪੈਕਟ ਇੱਕ ਪਸ਼ੂ ਨੂੰ ਇਹ ਦੋ ਮਹੀਨੇ ਚੱਲ ਜਾਣਾ, ਦੋਵਾਂ ਮਹੀਨਿਆਂ ਦੇ ਵਿੱਚ ਪੂਰਾ ਏ ਕਲਾਸ ਰਿਜ਼ਲਟ ਹੈ ਇਹਦਾ। ਇੱਕ ਪਾਸੇ ਆਪਾਂ ਕਿਸੇ ਵੀ ਕੰਪਨੀ ਦੀ ਮਾੜਾ ਨਹੀਂ ਕਹਿਣਾ ਕਿਸੇ ਕੰਪਨੀ ਨੂੰ ਆਪਾਂ ਵੀ ਤੁਸੀਂ ਫੀਡ ਪਾ ਕੇ ਦੇਖ ਸਕਦੇ ਆ, ਇੱਕ ਪਾਸੇ ਤੁਸੀਂ ਇਹਦਾ ਰਿਜ਼ਲਟ ਲੈ ਕੇ ਦੇਖ ਸਕਦੇ ਆ। ਤੁਹਾਨੂੰ ਐਟੋਮੈਟਿਕ ਰਿਜ਼ਲਟ ਦਾ ਪਤਾ ਲੱਗੂਗਾ ਵੀ ਕਿੰਨਾ ਫਰਕ ਆ, ਨਾਲੇ ਤੁਹਾਡੀ ਪੈਸਿਆਂ ਦੀ ਵਿੱਚ ਕਿੰਨੀ ਬਚਤ ਆ, ਤੇ ਰਿਜ਼ਲਟ ਤੁਹਾਨੂੰ ਪੂਰਾ ਟੌਪ ਦਾ ਉਹੀ ਰਿਜ਼ਲਟ ਮਿਲੂਗਾ ਜਿਹੜਾ ਕਿ ਆਪਾਂ ਕਿਸੇ ਫੀਡ ਦੇ ਨਾਲ ਰਿਜ਼ਲਟ ਲੈ ਰਹੇ ਹਾਂ, ਉਦੋਂ ਵੱਧ ਮਿਲੂਗਾ, ਘੱਟ ਨਹੀਂ ਮਿਲਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜਾ ਵੀ ਵੀਰ ਭਰਾ ਹੋਰ ਜਿਨ੍ਹਾਂ ਦੇ ਪਸ਼ੂ ਦੁੱਧ ਦੀ ਕਪੈਸਿਟੀ ਜ਼ਿਆਦਾ ਰੱਖਦੇ ਆ ਪਰ ਦੁੱਧ ਪ੍ਰੋਪਰ ਵੱਧ ਨਹੀਂ ਰਹੇ, ਦੁੱਧ ਘੱਟ ਦੇ ਰਹੇ ਆ ਪਿਛਲੇ ਸੂਏ ਨਾਲੋਂ, ਉਹਨਾਂ ਨੂੰ ਆਪਾਂ ਇਹ ਪਾਊਡਰ ਪਾਵਾਂਗੇ। ਦੁੱਧ ਦਾ ਲੈਵਲ ਉਹਨਾਂ ਦੀ ਕਪੈਸਿਟੀ ਜਿੰਨੀ ਕਪੈਸਿਟੀ ਉੱਥੇ ਚਲੇ ਜਾਣਗੇ। ਜੇ ਕੋਈ ਪਸ਼ੂ ਸੂਣ ਵਾਲਾ ਟਾਈਮ ਥੋੜ੍ਹਾ ਦੋ ਮਹੀਨੇ ਰਹਿ ਗਏ, ਲਿੱਸਾਪਨ ਦਿਖਾਉਂਦਾ ਰਾਜੀ ਨਹੀਂ ਹੁੰਦਾ, ਉਹਦੇ ਵਾਸਤੇ ਆਪਣਾ ਪਾਊਡਰ ਵੀ ਆ। ਇੱਕ ਆਪਾਂ ਦਵਾਈ ਦਿੰਦੇ ਆ ਮਤਲਬ ਇਹ ਵਾਲੀ ਵੀ ਪਸ਼ੂ ਜਿੰਨਾ ਮਰਜ਼ੀ ਲਿੱਸਾ ਹੋਵੇ ਤਾਂ ਪਸ਼ੂ ਰਾਜੀ ਵੀ ਨਾਲ ਉਨਾ ਹੀ ਹੋਊਗਾ, ਨਾਲੇ ਚੱਡਾ ਪੂਰਾ ਵਧੀਆ ਕੱਢੂਗਾ, ਪੂਰਾ ਫੁੱਲ ਲੇਵੇ ਦੀ ਗਰੋਥ ਹੋਊਗੀ ਤੇ ਸਰੀਰ ਦੀ ਬਣਤਰ ਵੀ ਪੂਰੀ ਚੰਗੀ ਬਣੂਗੀ। ਇੱਕ ਬਾਈ ਜੀ, ਆਪਣੇ ਘਰੇ ਪਹਿਲਾਂ ਆਪਾਂ ਰਿਪੀਟਰ ਪਸ਼ੂਆਂ ਦਾ ਟ੍ਰੀਟਮੈਂਟ ਕੀਤਾ ਸੀ, ਉਹਨਾਂ ਦਾ ਰਿਜ਼ਲਟ ਕਿਵੇਂ ਮਿਲਿਆ ਤੁਹਾਨੂੰ?
ਹਾਂਜੀ। ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
ਤੁਹਾਡੀ ਵੀਡੀਓ ਵੀ ਪਾਈ ਵੀ ਹੈ ਨਾ ਇੰਸਟਾਗ੍ਰਾਮ ਤੇ?
ਹਾਂਜੀ। ਹਾਂਜੀ।
ਬਾਈ ਦੀ ਪਹਿਲਾਂ ਵੀਡੀਓ ਵੀ ਪਾਈ ਵੀ ਹੈ ਹਰਾਜ ਪਿੰਡ ਦੇ ਨਾਂ ਤੇ ਇੰਸਟਾਗ੍ਰਾਮ ਤੇ, ਤੁਸੀਂ ਉਹ ਵੀ ਦੇਖ ਸਕਦੇ ਆ। ਤੇ ਅੱਜ ਵਾਲੀ ਆਪਾਂ ਆਹ ਵੀਡੀਓ ਵੀ ਬਾਈ ਦੀ ਸਾਂਝੀ ਕਰਾਂਗੇ ਆਪਣੇ ਇੰਸਟਾਗ੍ਰਾਮ ਪੇਜ ਤੇ, YouTube ਤੇ। ਇਹ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।